ਉਹ ਗੁਰੂ ਘਰ ਨਾਲ ਈਰਖਾ ਕਰਦਾ ਸੀ। ਕਹਿਣ ਲੱਗਾ, ਗੁਰਮੁਖੋ, ਮੇਰੇ ਕੋਲ ਕੋਈ ਪੈਸੇ ਲੈ ਗਿਆ ਤੇ ਮੈਂ ਦੇ ਤਾਂ ਦਿਆਂਗਾ, ਕਿਉਂਕਿ ਤੁਹਾਡੀ ਮੇਰੇ ਕੋਲ ਅਮਾਨਤ ਹੈ, ਪਰ ਹੁਣ ਮੇਰੇ ਕੋਲ ਹੈ ਨਹੀਂ। ਬੜੇ ਉਪਰਾਮ ਹੋਏ। ਜਿਹੜੀ ਜਵਾਨੀ ਹੈ ਨਾ, ਜਵਾਨੀ ਵਿੱਚ ਬੰਦੇ ਅੰਦਰ ਜੁਰਤ ਹੁੰਦੀ, ਦਲੇਰੀ ਹੁੰਦੀ ਹੈ। ਜਦੋਂ ਆਪਾਂ ਬੁੱਢੇ ਹੋ ਜਾਂਦੇ ਆ ਨਾ, ਸਰੀਰ ਵੀ ਕਮਜ਼ੋਰ ਹੁੰਦਾ ਜੇ ਤੇ ਗੁਰਮੁਖੋ ਮਨ ਵੀ ਕਮਜ਼ੋਰ ਹੁੰਦਾ ਜੇ। ਮੰਨੋ ਜਾਂ ਨਾ ਮੰਨੋ, ਮੈਂ ਆਪ ਜਵਾਨ ਵੀ ਰਿਹਾ ਤੇ ਬੁੱਢਾ ਵੀ ਹੋਇਆ ਤੇ ਮੈਂ ਪੜ੍ਹਿਆ ਵੀ ਤੇ ਮੈਂ ਤਜਰਬਾ ਵੀ ਕੀਤਾ ਹੈ। ਜਦੋਂ ਜਵਾਨੀ 'ਚ ਹੋਈਏ ਨਾ ਤੇ ਕਿਤੇ ਕੋਈ ਲੜਦਾ ਤੇ ਆਪਾਂ ਕਹਿੰਦੇ ਫੜ ਲਓ, ਸੁੱਕਾ ਨਾ ਜਾਏ। ਲੜਦਾ ਭਾਵੇਂ ਕੋਈ ਤਾਂ ਆਪਾਂ ਕਹਿੰਦੇ ਫੜ ਲਓ, ਸੁੱਕਾ ਨਾ ਜਾਏ। ਤੇ ਜਦੋਂ ਆਪਾਂ ਬੁੱਢੇ ਹੋ ਜਾਂਦੇ ਆ ਨਾ, ਕੋਈ ਬੂਹੇ ਅੱਗੇ ਲੜਦਾ ਤੇ ਆਪਾਂ ਕਹਿੰਦੇ ਕਾਕਾ ਬੂਹਾ ਢੋ ਦੇ। ਸਰੀਰ ਵੀ ਕਮਜ਼ੋਰ ਤੇ ਮਨ ਵੀ ਕਮਜ਼ੋਰ। ਜਿਹੜੇ ਉਹ ਪਿਓ ਪੁੱਤਰ ਸਨ, ਉਹਨਾਂ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਆਖਿਆ, ਪਾਤਸ਼ਾਹ, ਤੁਹਾਨੂੰ ਅਸੀਂ ਭਲਕੇ ਲੰਗਰ ਛਕਾਉਣਾ। ਜਦੋਂ ਉਹਨੇ ਜਵਾਬ ਦਿੱਤਾ ਤੇ ਚਿੰਤਾ 'ਚ ਪੈ ਗਏ। ਜਿਹੜਾ ਪੁੱਤ ਸੀ ਨਾ, ਉਹਦਾ ਸੰਮਣ ਸੀ। ਕਹਿਣ ਲੱਗਾ, ਬਾਪੂ, ਮੇਰੇ ਕੋਲ ਦਾ ਹੈ, ਜੇ ਮੇਰੀ ਮਦਦ ਕਰੇ। ਕਹਿਣ ਲੱਗਾ, ਦੱਸ ਪੁੱਤ। ਹੁਣ ਤਾਂ ਆਪਣੇ ਕੋਲ ਕੋਠੀਆਂ ਨੇ ਨਾ, ਕੋਠੀਆਂ। ਅੱਗੇ ਆਪਣੇ ਸੋਫੇ ਹੁੰਦੇ ਸਨ, ਪਿੱਛੇ ਵੀ ਕਮਰਾ ਤੇ ਅਗਲੇ ਪਾਸੇ ਕਮਰਾ। ਉਹਨਾਂ ਪਿਛਲੇ ਕਮਰਿਆਂ ਦੇ ਉੱਪਰ ਮੁੱਗ ਹੁੰਦੇ ਸਨ, ਮੁੱਗ। ਤੇ ਮੀਂਹ ਕਣੀ ਦੇ ਮੌਕੇ ਤੇ ਆਪਾਂ ਢੱਕ ਦਿੰਦੇ ਸਨ ਤੇ ਆਮ ਤੌਰ ਤੇ ਉਹਦੇ ਥਾਣੀ ਚੰਨ ਪੈਂਦਾ ਸੀ ਤੇ ਹਵਾ ਪਰਾਸ ਕਰਦੀ ਸੀ। ਇਹ ਕਹਿਣ ਲੱਗਾ ਕਿ ਮੈਂ ਮੁੱਗ ਥਾਣੀ ਲਮਕਦਾ ਤੇ ਪੈਸੇ ਆਪਣੇ ਗਿਣ ਕੇ ਤੈਨੂੰ ਫੜਾਉਣਾ ਤੇ ਤੂੰ ਪੈਸੇ ਫੜ ਲਈ। ਕਹਿਣ ਲੱਗਾ, ਠੀਕ ਹੈ। ਪਿਓ ਨੇ ਪੁੱਤ ਨੂੰ ਲਮਕਾ ਦਿੱਤਾ, ਉਹਨੇ ਪੈਸੇ ਫੜਾਏ। ਉਹਨੂੰ ਇੰਨਾ ਚਾਅ ਚੜ੍ਹਿਆ ਵੀ ਇਤਿਹਾਸ ਕਹਿੰਦਾ ਵੀ ਪਹਿਲਾਂ ਉਤਰਦਾ ਗਿਆ ਤੇ ਮੁੜ ਕੇ ਫਸ ਗਿਆ, ਨਾ ਤਾਂਹ ਤੇ ਨਾ ਠਾਂਹ। ਉਹ ਉਹ ਪਿਓ ਕਹਿਣ ਲੱਗਾ, ਹੁਣ ਪੁੱਤ ਕਿਵੇਂ ਕਰੀਏ? ਕਹਿੰਦਾ, ਬਾਪੂ, ਜੇ ਫੜੇ ਗਏ ਤੇ ਲੋਕਾਂ ਨੇ ਕਹਿਣਾ ਸਿੱਖ ਚੋਰ ਨੇ, ਤੂੰ ਤੂੰ ਮੇਰਾ ਸਿਰ ਵੱਢ ਦੇ। ਸਾਡਾ ਗੁਰੂ ਕਹਿੰਦਾ ਹੈ, ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੇ। ਹੈਰਾਨ ਹੋ ਜਾਈਦਾ ਗੁਰਮੁਖੋ, ਕਿੱਡੇ ਦਲੇਰ ਸਿੱਖ ਹੋਣਗੇ ਤੇ ਉਹਨਾਂ ਦੀ ਗੁਰੂ ਤੇ ਕਿੰਨੀ ਸ਼ਰਧਾ ਹੋਵੇਗੀ। ਪਿਓ ਨੇ ਪੁੱਤ ਦਾ ਸਿਰ ਵੱਢ ਦਿੱਤਾ। ਸਿਰ ਲੈ ਕੇ ਆਪਣੇ ਘਰ ਆ ਗਿਆ ਤਾਂ ਕਿ ਪਤਾ ਨਾ ਚੱਲੇ। ਜਿਹੜੇ ਤਗੜੇ ਬੰਦੇ ਬੜੇ ਚਲਾਕ ਹੁੰਦੇ ਜੇ, ਬੜੇ ਚਲਾਕ। ਆਪਾਂ ਨੂੰ ਬਹੁਤੀ ਦੂਰ ਜਾਣ ਦੀ ਲੋੜ ਨਹੀਂ। ਆ ਥੋੜੇ ਦਿਨ ਹੋ ਗਏ ਨੇ ਵੋਟਾਂ ਪਈਆਂ ਨੇ। ਜਿਹੜੇ ਲੀਡਰ ਨੇ ਨਾ, ਉਹ ਗਰੀਬਾਂ ਦੇ ਘਰ ਵੀ ਆ ਕੇ ਆਂਦੇ ਨੇ ਵੀ ਮੈਂ ਕਿਹਾ ਭੂਆ ਦੇ ਘਰੋਂ ਘੁੱਟ ਪਾਣੀ ਪੀ ਜਾਈਏ ਤੇ ਨਾਲੇ ਫੁੱਫੜਾ ਕੀ ਹਾਲ ਹੈ। ਜਦੋਂ ਵੋਟਾਂ ਦਾ ਨਤੀਜਾ ਨਿਕਲ ਆਇਆ ਨਾ, ਚਾਰ ਜੂਨ ਲੰਘ ਗਈ ਤੇ ਭੂਆ ਵੀ ਭੁੱਲ ਗਈ ਤੇ ਫੁੱਫੜ ਵੀ ਭੁੱਲ ਗਿਆ। ਇਹ ਸਿਆਸੀਆਂ ਦੇ ਚਾਲਾਂ ਨੇ ਬੜੀਆਂ ਪੁਰਾਣੀਆਂ ਤੇ ਅੱਜ ਵੀ ਉਹ ਚੱਲਦੀਆਂ ਨੇ। ਜਦੋਂ ਧੜ ਡਿੱਗਾ ਨਾ ਤੇ ਉਹ ਸ਼ਾਹੂਕਾਰ ਕਹਿਣ ਲੱਗਾ ਵੀ ਇਹ ਤਾਂ ਕੰਮ ਵਿਗੜ ਗਿਆ ਤੇ ਕਤਲ ਮੇਰੇ ਤੇ ਪੈ ਜਾਏਗਾ, ਹੁਣ ਕਿਵੇਂ ਕਰੀਏ?
ਬੜਾ ਮੱਥਾ ਠਣਕਿਆ, ਚਲਾਕ ਸੀ। ਉਹ ਮੂਸਣ ਦੇ ਕੋਲ ਗਿਆ ਤੇ ਕਹਿਣ ਲੱਗਾ, ਸੇਠਾ ਤੂੰ ਪੈਸਿਆਂ ਦੀ ਗੱਲ ਕੀਤੀ ਸੀ, ਪੈਸੇ ਤਾਂ ਵਾਧੂ ਨੇ। ਸਵੇਰੇ ਜਵਾਬ ਦਿੱਤਾ ਤੇ ਹੁਣ ਕਹਿੰਦਾ ਵਾਧੂ। ਕਹਿਣ ਲੱਗਾ ਕਿਵੇਂ? ਕਹਿੰਦਾ ਕਿ ਨਿੱਕਾ ਜਿਹਾ ਕੰਮ ਕਰ। ਉਹ ਕਹਿੰਦਾ ਦੱਸ। ਕਹਿੰਦਾ ਪਤਾ ਨਹੀਂ ਕੀ ਭਾਣਾ ਵਰਤਿਆ, ਮੇਰੇ ਘਰ ਕੋਈ ਸਿਰ ਵੱਢ ਕੇ ਤੇ ਲੈ ਗਿਆ ਤੇ ਧੜ ਸੁੱਟ ਗਿਆ, ਤੇ ਉਹਨੂੰ ਅੱਗੇ ਪਿੱਛੇ ਕਰਨਾ। ਜਦੋਂ ਦਿਨ ਚੰਗੇ ਹੋਣ ਤੇ ਢੋ ਢੁਕਦਾ। ਜਿਹੜਾ ਮੂਸਣ ਸੀ ਕਹਿਣ ਲੱਗਾ ਗੱਲ ਖੁੱਲ੍ਹ ਕੇ ਗੱਲ ਕਹਿਣ ਲੱਗਾ ਧੜ ਪਿਆ ਈ, ਤੇ ਕਹਿਣ ਲੱਗਾ ਕੋਈ ਗੱਲ ਨਹੀਂ, ਮੈਂ ਆਪਣੇ ਘਰ ਲੈ ਆਉਣਾ ਤੇ ਮੁੜ ਕੇ ਮੌਕਾ ਪਿਆ ਤੇ ਉਹਨੂੰ ਆਪਾਂ ਤਾਂਹ ਠਾਂ ਕਰ ਦਿਆਂਗੇ। ਉਹਨੇ ਆਖਿਆ ਸ਼ੁਕਰ ਹੈ। ਕਹਿੰਦਾ ਭਾਵੇਂ ਵੱਧ ਲੈ ਲੈ। ਕਹਿੰਦਾ ਵੱਧ ਨਹੀਂ। ਇਹਨੇ ਪੈਸੇ ਲੈ ਲਏ। ਮੈਂ ਬੇਨਤੀ ਕਰ ਰਿਹਾ, ਆਪਾਂ ਗੁਰਸਿੱਖ ਹਾਂ, ਗੁਰਸਿੱਖੀ ਕਮਾਉਣੀ ਬੜੀ ਔਖੀ ਹੈ।